ਗੁਰਦਾਸਪੁਰ ਦੇ ਪਿੰਡ ਛੀਨਾ ਬੇਟ ਦੇ ਕਾਰਗਿਲ ਸ਼ਹੀਦ ਨਿਰਮਲ ਸਿੰਘ ਦੀ ਯਾਦ ਦੇ ਵਿੱਚ ਬਣ ਰਹੇ ਸ਼ਹੀਦੀ ਗੇਟ ਨੂੰ ਲੈ ਕੇ ਸ਼ਹੀਦ ਦੇ ਪਰਿਵਾਰ ਅਤੇ ਪਿੰਡ ਦੀ ਪੰਚਾਇਤ ਦੇ ਵਿੱਚ ਚੱਲ ਰਿਹਾ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਸ਼ਹੀਦੀ ਗੇਟ ਤੇ ਚੱਲ ਰਹੇ ਕੰਮ ਨੂੰ ਬੰਦ ਕਰਵਾਉਣ ਦੇ ਲਈ ਸ਼ਹੀਦ ਦਾ ਪਰਿਵਾਰ ਅਤੇ ਸ਼ਹੀਦ ਸੈਨਿਕ ਸੁਰੱਖਿਆ ਪਰਿਸ਼ਦ ਦੀ ਟੀਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮਿਲੀ ਅਤੇ ਉਹਨਾਂ ਕਿਹਾ ਕਿ ਸ਼ਹੀਦੀ ਗੇਟ ਦਾ ਕੰਮ ਜਲਦ ਨਾ ਰੋਕਿਆ ਗਿਆ ਤਾਂ ਸ਼ਹੀਦ ਦੀ ਪਤਨੀ ਨੂੰ ਮਿਲਿਆ ਵੀਰ ਚੱਕਰ ਸਰਕਾਰ ਨੂੰ ਵਾਪਿਸ ਕੀਤਾ ਜਾਵੇਗਾ, ਕਿਉਂਕਿ ਇਸ ਗੇਟ ਤੋਂ ਪਰਿਵਾਰ ਸਹਿਮਤ ਨਹੀਂ ਹੈ। ਆਓ ਸੁਣਦੇ ਹਾਂ ਕਿ ਆਖਿਰ ਪਰਿਵਾਰ ਨੂੰ ਕੀ ਦਿੱਕਤ ਹੈ।
ਉਸ ਤੋਂ ਲੈ ਕੇ ਮਤਲਬ ਕਿ ਅਸੀਂ ਕਾਫੀ ਟਾਈਮ ਗੇਟ ਦੇ ਬਾਰੇ ਕਹਿੰਦੇ ਰਹੇ ਹਾਂ ਤੇ ਉਹ ਮਤਲਬ 25 ਸਾਲ ਬਾਅਦ ਜਾ ਕੇ ਸਾਡਾ ਜਿਹੜਾ ਉਹ ਗੇਟ, ਅਸੀਂ ਡੀਸੀ ਸਾਹਿਬ ਤੋਂ ਗਏ, ਡੀਸੀ ਸਾਹਿਬ ਨੇ ਮਤਲਬ ਕਿ ਉਹ ਮਨਜ਼ੂਰ ਕੀਤਾ ਵੀ ਠੀਕ ਹੈ, ਤੁਹਾਨੂੰ ਜਿਹੜਾ ਗੇਟ ਹੈ ਤੁਹਾਡਾ ਬਣੇਗਾ। ਤੇ ਮਤਲਬ ਸਰਕਾਰ ਨੇ ਸਾਨੂੰ 10 ਲੱਖ ਰੁਪਈਆ ਜਿਹੜਾ ਉਹ ਮਤਲਬ ਕਿ ਮਨਜ਼ੂਰ ਕੀਤਾ। ਉਸ ਟਾਈਮ ਤੇ ਮਤਲਬ ਕਿ ਮੰਨ ਗਏ ਵੀ ਹਾਂ, ਜਿਹੜਾ ਗੇਟ ਹੈ ਉਹ ਰੋਡ ਤੇ ਬਣੇਗਾ। ਤੇ ਇਹ ਹੁਣ ਨਵਾਂ ਉਸ ਤੋਂ ਬਾਅਦ ਚੋਣ ਜਾਬਤਾ ਤੋਂ ਬਾਅਦ ਇਹ ਸਰਪੰਚ ਜਿਹੜੇ ਨਵਾਂ ਬਣਿਆ, ਇਹਨਾਂ ਨੂੰ ਕਿਹਾ ਕਿ ਜਿਹੜਾ ਗੇਟ ਹੈ ਉਹ ਰੋਡ ਤੇ ਬਣਨਾ ਚਾਹੀਦਾ। ਤੇ ਇਹਨਾਂ ਨੇ ਸਾਡੀ ਮਤਲਬ ਕਿ ਨਹੀਂ ਮੰਨੀ ਹੈਗੀ। ਇਹਨਾਂ ਨੇ ਜਾ ਕੇ ਤੇ ਡੀਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਤੇ ਇਹਨਾਂ ਗੇਟ ਜਿਹੜਾ ਉਹ ਗਲੀ ਦੇ ਵਿੱਚ, ਪਿੰਡ ਦੀ ਗਲੀ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਸਾਡੀ ਮਤਲਬ ਮੇਨ ਇਹੋ ਹੀ ਗੱਲ ਹੈ ਕਿ ਜਿਹੜਾ ਗੇਟ ਹੈ ਉਹ ਮੇਨ ਰੋਡ ਤੇ ਬਣਨਾ ਚਾਹੀਦਾ। ਸਾਨੂੰ ਬੀਡੀਓ ਸਾਹਿਬ ਨੇ ਉੱਥੇ ਬੁਲਾਇਆ ਸੀਗਾ ਕਿ ਮੈਂ ਉੱਥੇ ਪਹੁੰਚ ਰਿਹਾ ਤੇ ਤੁਸੀਂ ਵੀ ਉੱਥੇ ਆਓ ਮਤਲਬ ਕਿ। ਤੇ ਜਦੋਂ ਤੱਕ ਅਸੀਂ ਗਏ ਆ, ਉਦੋਂ ਤੱਕ ਬੀਡੀਓ ਸਾਹਿਬ ਜਿਹੜੇ ਸੀ ਉਹ ਉੱਥੋਂ ਵਾਪਸ ਆ ਗਏ ਨੇ। ਤੇ ਬੱਚਿਆਂ ਨੇ ਉਹਨਾਂ ਨੂੰ ਪੁੱਛਿਆ, ਕਿਹਾ ਕਿ ਤੁਸੀਂ ਮਤਲਬ ਕਿ ਸਰ ਵਾਪਸ ਚੱਲੋ। ਉਹਨਾਂ ਕਿਹਾ ਕਿ ਅਸੀਂ ਵਾਪਸ ਨਹੀਂ ਜਾਣਾ, ਉੱਥੇ ਤੇ ਪੱਗਾਂ ਲੱਥਣ ਤੱਕ ਹੋਣ ਡਿਆ। ਜਦੋਂ ਤੱਕ ਸਾਡੇ ਬੱਚੇ ਪਹੁੰਚੇ ਆ ਤੇ ਬੱਚਿਆਂ ਨੇ ਜਾਂਦੇ ਉਹਨਾਂ ਨੇ ਧੱਕਾਸ਼ਾਹੀ ਕਰਨੀ ਸ਼ੁਰੂ ਕਰ ਦਿੱਤੀ, ਤੁਸੀਂ ਕੌਣ ਹੁੰਦੇ ਹੋ ਮਤਲਬ ਰੋਕਣ ਵਾਲੇ, ਭਈ ਅਸੀਂ ਗੇਟ ਬਣਾਉਣਾ ਬਣਾਉਣਾ, ਅਸੀਂ ਡੀਸੀ ਸਾਹਿਬ ਤੋਂ ਮਨਜ਼ੂਰੀ ਲਈ ਆ, ਅਸੀਂ ਗੇਟ ਬਣਨਾ ਹੀ ਬਣਨਾ ਆ। ਤੇ ਜੇਕਰ ਮਤਲਬ ਕਿ ਜੇ ਗੇਟ ਹੈ, ਜੇ ਉਹ ਨਹੀਂ ਮੇਰੇ ਕਹਿਣ ਤੇ ਨਹੀਂ ਉਹ ਕਰ ਸਕਦੇ, ਸਰਕਾਰ ਨਹੀਂ ਕਰਦੀ, ਤੇ ਮੈਂ ਜਿਹੜਾ ਵੀਰ ਚੱਕਰ ਆ ਉਹ ਸਰਕਾਰ ਨੂੰ ਵਾਪਸ ਕਰਨਾ ਚਾਹੁੰਦੀ ਹਾਂ।
ਉੱਥੇ ਇਸ ਮਾਮਲੇ ਨੂੰ ਲੈ ਕੇ ਪਿੰਡ ਛੀਨਾ ਬੇਟ ਦੇ ਸਰਪੰਚ ਗੁਰਪ੍ਰੀਤ ਸਿੰਘ ਨੇ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਹਿਕਮੇ ਦੇ ਸਰਕਾਰੀ ਹੁਕਮਾਂ ਦੇ ਪਾਲਣਾ ਕਰਦੇ ਹੋਏ ਅਸੀਂ ਕੰਮ ਸ਼ੁਰੂ ਕੀਤਾ ਤੇ ਜਿਹੜਾ ਸ਼ਹੀਦ ਦਾ ਪਰਿਵਾਰ ਆ, ਉਹ ਕਹਿੰਦੇ ਕਿ ਸਾਨੂੰ ਬਿਨਾਂ ਪੁੱਛੇ ਕੰਮ ਸ਼ੁਰੂ ਕੀਤਾ ਪੰਚਾਇਤ ਨੇ। ਇਸ ਤੋਂ ਇਲਾਵਾ ਕੀ ਮੈਂ ਆਪਣੇ ਮੌਜੂਦਾ ਦੋ ਮੈਂਬਰ ਹਰਦੇਵ ਸਿੰਘ ਤੇ ਨਾਲ ਆਪਣਾ ਲਖਵਿੰਦਰ ਕੁਮਾਰ ਜਿਹੜਾ ਐਸਸੀ ਮੈਂਬਰ ਹੈ, ਇਹਨਾਂ ਨੂੰ ਭੇਜਿਆ ਸੀ ਪਰਿਵਾਰ ਕੋਲ। ਉਹਨਾਂ ਦੀ ਧਰਮ ਪਤਨੀ ਨਿਰਮਲ ਸਿੰਘ ਜੀ ਜਾਂ ਮਨਜੀਤ ਕੌਰ ਜੀ, ਮਾਤਾ ਜੀ ਸਾਡੇ ਸਤਿਕਾਰਯੋਗ ਨੇ। ਉਹਨਾਂ ਨੂੰ ਇਹੀ ਕਿਹਾ ਕਿ ਜਿਹੜਾ ਅਸੀਂ ਉਦਘਾਟਨ ਕਰਦੇ ਪਏ ਹਾਂ ਕਿ ਤੁਸੀਂ ਉੱਥੇ ਪਹੁੰਚੋ। ਔਰ ਬਿਨਾਂ ਗੱਲ ਤੋਂ ਨਾ ਮੈਂਬਰਾਂ ਦੇ ਵੀ ਗਲ ਪਏ। ਉਹਨਾਂ ਮੇਰੇ ਨਾਲ 4 ਮਿੰਟ ਕੁਝ ਸੈਕਿੰਡ ਗੱਲ ਕੀਤੀ ਫੋਨ ਤੇ। ਉਹਨਾਂ ਮੇਰੇ ਨਾਲ ਬੜੀ ਗਲਤ ਲੈਂਗੁਏਜ ਵਿੱਚ ਗੱਲ ਕੀਤੀ, ਗਾਲਾਂ ਵੀ ਕੱਢੀਆਂ ਨੇ। ਅਸੀਂ ਉਹਨਾਂ ਨੂੰ ਫਿਰ ਵੀ ਕੁਝ ਨਹੀਂ ਕਿਹਾ। ਅਸੀਂ ਕਿਹਾ ਕਿ ਤੁਹਾਡਾ ਅਸੀਂ ਵੇਟ ਕਰਦੇ, 11 11:30 ਵਜੇ ਤੱਕ ਆਓ, ਤੁਹਾਡੇ ਕੋਲ ਅਸੀਂ ਉਦਘਾਟਨ ਕਰਾਵਾਂਗੇ।
ਇਹ ਤੋਂ ਇਲਾਵਾ ਉਹ ਨਹੀਂ ਆਏ। ਫਿਰ ਨਾ ਅਸੀਂ ਗੇਟ ਦਾ ਕੰਮ ਸ਼ੁਰੂ ਕੀਤਾ ਤੇ ਬੀਡੀਓ ਸਾਹਿਬ ਕੋਲ ਉਹਨਾਂ ਨੇ ਜਾ ਕੇ ਨਾ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਬੀਡੀਓ ਸਾਹਿਬ ਦੇ ਕਹਿਣ ਤੇ ਅਸੀਂ ਇੱਕ ਦਿਨ ਵਾਸਤੇ ਕੰਮ ਬੰਦ ਕਰਤਾ। ਬੰਦ ਕਰਨ ਤੋਂ ਬਾਅਦ ਜਦੋਂ ਬੀਡੀਓ ਸਾਹਿਬ ਨੇ ਮੌਕਾ ਵੇਖਣਾ ਸੀ, ਉਹਨਾਂ ਨੂੰ ਟਾਈਮ ਦਿੱਤਾ। ਮੈਨੂੰ ਨਹੀਂ ਪਤਾ ਕਿਹੜਾ ਜਥੇਬੰਦੀ ਦਾ ਪ੍ਰਧਾਨ ਸੀ, ਉਹ ਆਏ ਬੀਡੀਓ ਸਾਹਿਬ ਮੌਕੇ ਤੇ ਹਾਜ਼ਰੀ, ਸਾਰਾ ਨਗਰ ਪੰਚਾਇਤ ਤੁਹਾਡੀ ਉੱਥੇ ਹੀ। ਆਂਦਿਆਂ ਹੀ ਜਿਹੜੇ ਉਹ ਕਿਸਾਨ ਜਥੇਬੰਦੀ, ਮੇਰੇ ਹਿਸਾਬ ਨਾਲ ਐਕਸਮੈਨ ਹੀ ਕੋਈ ਵੀ ਹੈ, ਮੈਂ ਨਾਂ ਨਹੀਂ ਜਾਣਦਾ ਉਹਨਾਂ ਦਾ, ਆਂਦਿਆਂ ਪੂਰੇ ਪਿੰਡ ਨੂੰ ਗਾਲਾਂ ਕੱਢਣ ਲੱਗ ਪਏ। ਖਾਸ ਕਰਕੇ ਉਹਨੇ ਮੈਨੂੰ ਸਰਪੰਚ ਨੂੰ ਗਾਲ ਕੱਢੀ। ਜਦੋਂ ਮੈਨੂੰ ਗਾਲਾਂ ਕੱਢੀਆਂ, ਸਾਡੀ ਪੰਚਾਇਤ ਨੂੰ ਗਾਲਾਂ ਕੱਢੀਆਂ ਤੇ ਪਬਲਿਕ ਸਾਡੀ ਜਿੱਦਾਂ ਇੱਦਾਂ ਇਕੱਠੀ ਹੋਈ ਭੜਕ ਗਈ ਕਿ ਤੂੰ ਕੋਹਨੂੰ ਨਾ ਗਾਲਾਂ ਕੱਢਣ ਵਾਲਾ। ਪਰ ਕਹਿੰਦਾ ਸੀ ਕਿ ਮੇਨ ਰੋਡ ਤੇ ਗੇਟ ਬਣਨਾ ਚਾਹੀਦਾ। ਮੇਨ ਰੋਡ ਤੇ ਗੇਟ ਬਣਨ ਦਾ ਕਾਰਨ ਸੀ ਕਿ ਅੱਜ ਤੋਂ 6 ਮਹੀਨੇ ਤੱਕ ਨਹੀਂ ਬਣ ਸਕਿਆ। ਉਹਦਾ ਇਹ ਕਾਰਨ ਹੈ ਕਿ ਇੱਕ ਤੇ ਟ੍ਰੈਫਿਕ, ਦੂਜੇ ਨੰਬਰ ਤੇ ਮੇਨ ਰੋਡ ਦੇ ਉੱਤੇ ਤਾਰਾਂ ਚੱਲਦੀਆਂ ਪਈਆਂ ਨੇ, ਜਿਹੜੀਆਂ 24 ਘੰਟੇ ਤੇ ਦੂਜੀਆਂ ਤਾਰਾਂ ਨੇ, ਇਹਦੇ ਕਰਕੇ ਗੇਟ ਉੱਥੇ ਨਹੀਂ ਬਣ ਸਕਦਾ। ਉਹ ਸ਼ਹੀਦ ਸਾਡੇ ਪੂਰੇ ਦੇਸ਼ ਵਾਸਤੇ ਆ, ਅਸੀਂ ਨਹੀਂ ਚਾਹੁੰਦੇ ਕਿ ਉਹ ਵੀਰ ਚੱਕਰ ਵਾਪਸ ਕਰਨ। ਫਿਰ ਵੀ ਅਸੀਂ ਉਹਨਾਂ ਦਾ ਸਨਮਾਨ ਕਰਨੇ ਆ। ਜਿਹੜਾ ਕੰਮ ਚੱਲਦਾ ਪਿਆ, ਉਹਨਾਂ ਨੂੰ ਗਾਂਹ ਹੋ ਕੇ ਇੱਥੇ ਆ ਕੇ ਸਾਡੇ ਨਾਲ ਖੜਨਾ ਚਾਹੀਦਾ ਵਾ, ਕਿਉਂਕਿ ਉਹਨਾਂ ਦੀ ਮੇਨ ਗੱਲ ਹੈ ਜਿੱਧਰ ਅਸੀਂ ਗੇਟ ਸ਼ੁਰੂ ਕਰਦੇ ਪਏ ਆ, ਇੱਧਰ ਉਹਨਾਂ ਦੀ ਸਮਾਧ ਆ। ਸਾਰਿਆਂ ਨੂੰ ਪੁੱਛ ਕੇ ਵੇਖੋ, ਸੰਸਕਾਰ ਉੱਥੇ ਹੋਇਆ ਉਹਨਾਂ ਦਾ। ਵੀਰ ਚੱਕਰ ਵਾਪਸ ਕਰਨਾ ਉਹਨਾਂ ਦਾ ਨਿੱਜੀ, ਇੱਕ ਮਿੰਟ, ਵੀਰ ਚੱਕਰ ਵਾਪਸ ਕਰਨਾ ਅਸੀਂ ਉਹਨਾਂ ਵਾਸਤੇ ਨਹੀਂ ਬੋਲ ਸਕਦੇ। ਫਿਰ ਵੀ ਅਸੀਂ ਇੰਨੀ ਗੱਲ ਕਹਿੰਦੇ ਆ ਕਿ ਅਸੀਂ ਗਲਤ ਕੰਮ ਨਹੀਂ ਕਰਦੇ ਪਏ। ਜਦੋਂ ਨਗਰ ਪੂਰਾ ਨਾਲ ਹੈ, ਪੰਚਾਇਤ ਪੂਰੀ ਨਾਲ ਹੈ, ਤੇ ਫਿਰ ਉਹਨਾਂ ਨੂੰ ਕੰਮ ਦੇ ਵਿੱਚ ਨਾਲ ਹੋ ਕੇ ਕਰਵਾਉਣਾ ਚਾਹੀਦਾ।
ਉੱਥੇ ਇਸ ਮਾਮਲੇ ਦੇ ਉੱਤੇ ਜ਼ਿਲ੍ਹਾ ਪੰਚਾਇਤ ਅਧਿਕਾਰੀ ਬਲਜੀਤ ਸਿੰਘ ਨੇ ਦੱਸਿਆ ਹੈ ਕਿ ਇਹ ਗੇਟ ਜ਼ਿਲ੍ਹਾ ਪ੍ਰਸ਼ਾਸਨ ਦੀ ਮਨਜ਼ੂਰੀ ਦੇ ਬਾਅਦ ਹੀ ਪੰਚਾਇਤ ਬਣਾ ਰਹੀ ਹੈ, ਪਰ ਸ਼ਹੀਦ ਦੇ ਪਰਿਵਾਰ ਨੇ ਇਸ ਦੇ ਉੱਤੇ ਇਤਰਾਜ਼ ਜਤਾਇਆ।
ਉਹਦਾ ਵਿਵਾਦ ਇੱਦਾਂ ਵਾ ਜੀ, ਉਹ ਪੰਚਾਇਤ ਜਿਹੜੀ ਆ ਉਹਨੇ ਕੰਮ ਸ਼ੁਰੂ ਕੀਤਾ ਸੀਗਾ ਅਤੇ ਸ਼ਹੀਦ ਦਾ ਪਰਿਵਾਰ ਜਿਹੜਾ ਵਾ ਉਹ ਉਹਦੇ ਬੱਚੇ ਤਾਂ ਬਾਹਰ ਨੇ, ਉਹਦੀ ਮਿਸਿਸ ਨੇ ਕੋਈ ਸ਼ਾਇਦ ਸ਼ਿਕਾਇਤ ਕੀਤੀ ਹੈ ਡੀਸੀ ਸਾਹਿਬ ਨੂੰ ਅਤੇ ਉਹ ਡੀਸੀ ਸਾਹਿਬ ਨੇ ਐਸਡੀਐਮ ਸਾਹਿਬ ਨੂੰ ਮਾਰਕ ਕਰ ਦਿੱਤੀ ਆ ਅਤੇ ਐਸਡੀਐਮ ਸਾਹਿਬ ਨੇ ਅੱਗੇ ਕਮੇਟੀ ਬਣਾਈ ਆ, ਹੁਣ ਉਹਦੀ 2-3 ਦਿਨ ਦੇ ਵਿੱਚ ਰਿਪੋਰਟ ਦੇਣੀ ਆ ਅਤੇ ਫਿਰ ਉਹਦਾ ਜਿਹੜਾ ਮਸਲਾ ਉਹ ਫਿਰ ਹੱਲ ਹੋਣਾ।
ਜਿਹੜਾ ਫਿਲਹਾਲ ਕੰਮ ਜਿਹੜਾ
ਪੰਚਾਇਤ ਕਿੱਥੇ ਬਣਾ ਰਹੀ ਆ ਗੇਟ ਤੇ ਆਪਣਾ ਇਹ ਕਿੱਥੇ ਕਹਿੰਦੇ ਪਰਿਵਾਰ ਵਾਲੇ ਕੀ ਕਹਿੰਦੇ ਹੈਗੇ?
ਪਰਿਵਾਰ ਵਾਲੇ ਜਿਹੜੇ ਆ, ਜਿਹੜਾ ਸੀ ਉੱਥੇ ਉਹ ਮੇਨ ਪਿੰਡ ਦੀ ਫਿਰਨੀ ਆ, ਪਿੰਡ ਦੇ ਅੰਦਰ ਨੂੰ ਫਿਰਨੀ ਜਾਂਦੀ ਆ, ਉੱਥੇ ਬਣਾ ਰਹੀ ਆ। ਇਹ ਜਿਹੜਾ ਸ਼ਹੀਦ ਪਰਿਵਾਰ ਆ, ਇਹ ਕਹਿੰਦੇ ਆ ਵੀ ਜਿਹੜਾ ਰੋਡ ਜਾਂਦਾ ਵਾ ਉਹਦੇ ਉੱਪਰ ਬਣਨਾ ਚਾਹੀਦਾ ਵਾ, ਮਤਲਬ ਹੈ ਤੇ ਇੱਕ ਪਿੱਲਰ ਜਿਹੜਾ ਵਾ ਉਹ ਰੋਡ ਦੇ ਦੂਜੇ ਪਾਸੇ ਹੋਣਾ ਚਾਹੀਦਾ, ਆਰ ਪਾਰ ਰੋਡ 'ਤੇ ਕਰਨਾ ਚਾਹੀਦਾ, ਬਟ ਉਹਦੇ 'ਤੇ 11 kV ਦੀਆਂ ਤਾਰਾਂ ਜਾਣਦੀਆਂ ਵਾ। ਮੈਂ ਮੌਕਾ ਵੇਖਿਆ, ਹੁਣ ਫਿਰ ਕਮੇਟੀ ਬਣਾਈ, ਜੇ ਉਹ ਕਮੇਟੀ ਫੈਸਲਾ ਕਰੂਗੀ ਤਾਂ ਫਾਈਨਲ ਹੋ ਜਾਊਗਾ ਜੀ।
ਫਿਲਹਾਲ ਜਿਹੜਾ ਕੰਮ ਚੱਲਦਾ ਪਿਆ,
ਕੰਮ ਬੰਦ ਕਰ ਦਿੱਤਾ ਮੈਂ ਤੇ।
ਕਿਉਂ ਬੰਦ ਕੀਤਾ, ਕੀ ਕਾਰਨ ਸੀ?
ਡੀਸੀ ਸਾਹਿਬ ਦੇ ਆਦੇਸ਼ ਆਏ ਸੀਗੇ ਵੀ ਜਦ ਤੱਕ ਦੋਵੇਂ ਧਿਰਾਂ ਸਹਿਮਤ ਨਹੀਂ ਹੁੰਦੀਆਂ ਉਦੋਂ ਤੱਕ ਕੰਮ ਰੋਕ ਦਿਓ। ਮੈਂ ਕੰਮ ਬੰਦ ਕਰਵਾ ਦਿੱਤਾ
ਕਿੰਨੀ ਗ੍ਰਾਂਟ ਆਈ ਸੀ ਤੇ ਕਿੰਨੀ ਲਾਗਤ ਨਾਲ ਬਣਨਾ ਸੀ?
ਜੀ। 10 ਲੱਖ ਰੁਪਈਆ ਗ੍ਰਾਂਟ ਆਈ ਹੈ ਜੀ। ਹਾਂਜੀ, ਉਹਦਾ ਐਸਟੀਮੇਟ ਪਾਸ ਹੋਇਆ ਵਾ 10 ਲੱਖ ਦਾ ਅਤੇ ਉਹਦੀ ਗ੍ਰਾਂਟ ਆਈ ਹੈ, ਉਹ 10 ਲੱਖ ਨਹੀਂ ਬਣਨਾ।
ਸੋ ਦੱਸ ਦਈਏ ਕਿ ਪਰਿਵਾਰ ਦੀ ਮੰਗ ਹੈ ਕਿ ਇਹ ਸ਼ਹੀਦੀ ਗੇਟ ਪਿੰਡ ਦੀ ਐਂਟਰੀ ਪੁਆਇੰਟ ਤੇ ਬਣਾਇਆ ਜਾਵੇ ਤਾਂ ਕਿ ਪਿੰਡ ਦੇ ਅੰਦਰ ਆਉਣ ਵਾਲੇ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਸ਼ਹੀਦ ਨਿਰਮਲ ਸਿੰਘ ਦਾ ਪਿੰਡ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।